ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਲੋਕ ਸਭਾ ਚੋਣ ਨੂੰ ਲੈ ਕੇ। ਲੋਕ ਸਭਾ ਚੋਣ ਨੂੰ ਲੈ ਕੇ ਸਿਆਸੀ ਅਖਾੜਾ ਖੂਬ ਭਖਿਆ ਹੋਇਆ, ਜਿਸ ਦੇ ਮੱਦੇਨਜ਼ਰ ਹਰ ਇੱਕ ਸਿਆਸੀ ਪਾਰਟੀ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ। ਗੱਲ ਕੀਤੀ ਜਾਵੇ ਕਾਂਗਰਸ ਪਾਰਟੀ ਦੀ ਤਾਂ ਕਾਂਗਰਸ ਪਾਰਟੀ ਦੇ ਵੱਲੋਂ ਵੀ ਆਪਣਾ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਲੁਧਿਆਣਾ ਤੋਂ ਕਾਂਗਰਸ ਦੇ ਉਮੀਦਵਾਰ ਰਾਜਾ ਵੜਿੰਗ ਨੂੰ ਲੈ ਕੇ ਤਾਂ ਉਹਨਾਂ ਨੇ ਆਪਣਾ ਚੋਣ ਪ੍ਰਚਾਰ ਤੇਜ਼ ਕੀਤਾ। ਇੱਥੇ ਹੀ ਉਹਨਾਂ ਨੇ ਗੱਲਬਾਤ ਕਰਦੇ ਹੋਏ ਰਵਨੀਤ ਸਿੰਘ ਬਿੱਟੂ ਨੂੰ ਲੈ ਕੇ ਵੀ ਆਪਣੀ ਪ੍ਰਤੀਕਿਰਿਆ ਜ਼ਾਹਿਰ ਕੀਤੀ ਹੈ, ਕਿਉਂਕਿ ਰਵਨੀਤ ਬਿੱਟੂ ਜਿਹੜੇ ਕਿ ਹਾਲ ਦੇ ਵਿੱਚ ਕਾਂਗਰਸ ਪਾਰਟੀ ਨੂੰ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਿਲ ਹੋ ਗਏ ਨੇ, ਜਿਸ ਨੂੰ ਲੈ ਕੇ ਇਸ ਦੇ ਉੱਤੇ ਰਾਜਾ ਵੜਿੰਗ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਕੀ ਕਿਹਾ, ਆਓ ਸੁਣਦੇ ਹਾਂ।
ਇਹ ਜਨਤਾ ਨੇ ਕਦੇ ਦੇਖਿਆ ਨਹੀਂ ਹੈ। ਇਹ ਚੁਣਾਵ ਦੇ ਸਮੇਂ ਸੈਲਾਨੀਆਂ ਦੀ ਤਰ੍ਹਾਂ ਆਉਂਦਾ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼, ਕਿਸੇ ਦੇ ਪੈਰੀਂ ਹੱਥ ਲਾ ਕੇ ਇੱਧਰ ਉੱਧਰ ਕਰਨ ਦੀ ਕੋਸ਼ਿਸ਼ ਕਰਦਾ ਹੈ। ਇਸ ਵਾਰੀ ਬਿੱਟੂ ਜੀ ਨੂੰ ਪਤਾ ਲੱਗ ਗਿਆ ਕਿ ਮੈਂ ਚੁਣਾਵ ਨਹੀਂ ਜਿੱਤਾਂਗਾ। ਕਾਂਗਰਸ ਪਾਰਟੀ ਨੇ ਟਿਕਟ ਫਿਰ ਵੀ ਇਹਨਾਂ ਨੂੰ ਦੇਣੀ ਸੀ, ਲੇਕਿਨ ਬਿੱਟੂ ਜੀ ਨੇ ਐਨ ਮੌਕੇ ਤੇ ਬਿਨਾਂ ਕਿਸੇ ਨੂੰ ਦੱਸਿਆ, ਡਾਬਰ ਸਾਹਿਬ ਤੇ ਪ੍ਰਾਸ਼ਰ ਸਾਹਿਬ ਦੇ ਨਾਲ ਘੁੰਮਦਿਆਂ, ਤਲਵਾਰ ਸਾਹਿਬ ਦੇ ਨਾਲ, ਅਮਿਤ ਸ਼ਾਹ ਦਾ ਫੋਨ ਆਇਆ ਤੇ ਨਾਲ ਦੀ ਨਾਲ ਜਾ ਕੇ ਜੁਆਇਨਿੰਗ ਕਰ ਲਈ। ਕਿਉਂ? ਚੰਗਾ ਹੁੰਦਾ ਜੇ ਬਿੱਟੂ ਜੀ ਜੁਆਇਨਿੰਗ ਕਰਦੇ, ਪਹਿਲਾਂ ਇੱਕ ਏਮਜ਼ ਹਸਪਤਾਲ ਲੈ ਕੇ ਆਉਂਦੇ ਲੁਧਿਆਣੇ ਦੇ ਵਾਸਤੇ, ਪੀਜੀਆਈ ਹਸਪੀਟਲ ਲੈ ਕੇ ਆਉਂਦੇ, ਲੁਧਿਆਣੇ ਦੀ ਇੰਡਸਟਰੀ ਦਾ ਪੈਕੇਜ ਲੈ ਕੇ ਆਉਂਦੇ, ਲੁਧਿਆਣੇ ਦੇ ਪੋਲੂਸ਼ਨ ਦਾ, ਬੁੱਢੇ ਨਾਲੇ ਦਾ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਕੋਈ ਹਜ਼ਾਰ ਕਰੋੜ ਰੁਪਇਆ ਲੈ ਕੇ ਹੱਲ ਕਰਕੇ ਲਿਆਉਂਦੇ ਤੇ ਕਹਿੰਦੇ ਕਿ ਮੇਰੀ ਮਜਬੂਰੀ ਹੈ, ਮੈਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਹ ਸਾਰੀਆਂ ਚੀਜ਼ਾਂ ਦਿੱਤੀਆਂ, ਸੋ ਇਸ ਕਰਕੇ ਮੈਂ ਹੁਣ ਕਾਂਗਰਸ ਪਾਰਟੀ ਛੱਡ ਕੇ ਪੰਜਾਬ ਦੇ ਤੇ ਲੁਧਿਆਣੇ ਦੀ ਭਲਾਈ ਵਾਸਤੇ ਮੈਂ ਬੀਜੇਪੀ 'ਚ ਜਾ ਰਿਹਾ। ਲੇਕਿਨ ਕੀ ਸਹੂਲਤਾਂ ਲਈਆਂ ਬਿੱਟੂ ਜੀ ਨੇ? ਤਿੰਨ ਜਗ੍ਹਾ ਕੋਠੀਆਂ ਲੈ ਲਈਆਂ। ਇੱਕ ਲੁਧਿਆਣੇ 'ਚ ਕੋਠੀ ਹੈ, ਹਾਲਾਂਕਿ ਮੈਂਬਰ ਆਫ ਪਾਰਲੀਮੈਂਟ ਨੂੰ ਇੱਕ ਹੀ ਘਰ ਮਿਲਦਾ ਹੈ। ਇੱਕ ਕੋਠੀ ਦਿੱਲੀ ਦੇ ਵਿੱਚ ਹੈ ਸਰਕਾਰੀ, ਇੱਕ ਕੋਠੀ ਚੰਡੀਗੜ੍ਹ ਦੇ ਵਿੱਚ ਹੈ। ਜਦੋਂ ਇਸ ਵਾਰੀ ਕੋਠੀ ਛੁਡਾਉਣ ਦੀ ਗੱਲ ਹੋਈ ਤਾਂ ਜਿਹੜਾ ਗਵਰਨਰ ਸੀਗਾ, ਉਹਨੇ ਇੰਟਰਫੇਰੈਂਸ ਕਰਕੇ ਫੇਰ ਉਹ ਜਿਹੜੀ ਤੀਹ ਸਾਲਾਂ ਤੋਂ ਸਰਦਾਰ ਬੇਅੰਤ ਸਿੰਘ ਵੇਲੇ, ਕਿਉਂਕਿ ਸਰਦਾਰ ਬੇਅੰਤ ਸਿੰਘ ਜੀ ਦੀ ਸ਼ਹਾਦਤ ਹੋਈ ਕੇਵਲ ਕੋਠੀ ਤੇ ਸਿਕਿਉਰਿਟੀ ਦੇ ਚੱਕਰ 'ਚ ਕਿ ਮੇਰੇ ਨਾਲ ਪੱਚੀ ਪੁਲਿਸ ਵਾਲੇ ਹੋਣੇ ਚਾਹੀਦੇ ਔਰ ਮੇਰੇ ਕੋਲੇ ਤਿੰਨ ਘਰ ਹੋਣੇ ਚਾਹੀਦੇ। ਆਪਦਾ ਜ਼ਮੀਰ ਮੇਰੇ ਭਰਾ ਵੱਡੇ ਵੀਰ ਨੇ ਵੇਚਤਾ। ਇਹ ਪਾਰਟੀ ਦੇ ਨਾਲ ਧੋਖਾ ਹੈ, ਇਹ ਪਾਰਟੀ ਦੇ ਨਾਲ ਬਟਰੇ ਹੈ। ਧੋਖੇਬਾਜ਼ਾਂ ਦਾ ਲੋਕ ਹਮੇਸ਼ਾ ਉਹਨਾਂ ਨੂੰ ਜਵਾਬ ਦਿੰਦੇ। ਸਰਦਾਰ ਜੀ ਜੇ ਧੋਖੇਬਾਜ਼ ਨਾ ਹੁੰਦੇ।